ਕਾਰਵਾਈ ਨੰਬਰ ਇੱਕ ਤਾਂ ਇਹ ਆ ਕਿ ਹੁੰਦੀ ਨਹੀਂ ਹੈ, ਇਹਦਾ ਮਤਲਬ ਇਹ ਆ ਕਿ ਆਪਾਂ ਉਹਦੇ ਉੱਤੇ ਨਾ ਪ੍ਰੋਪਰਲੀ ਉਹਦਾ ਪਿੱਛਾ ਨਹੀਂ ਕਰਦੇ। ਡੇ ਵਨ ਤੋਂ ਇਸ ਗੱਲ ਦੇ ਉੱਤੇ ਖੜੇ ਆ, ਅੜਿੱਗ ਆ ਕਿ ਅਸੀਂ ਇਹਦੇ ਉੱਤੇ ਜਿਹੜੀ ਪ੍ਰੋਪਰਲੀ ਕਾਰਵਾਈ ਕਰਾਣੀ ਆ ਔਰ ਉਸ ਇਨਸਾਨ ਨੂੰ ਅਰੈਸਟ ਵੀ ਕਰਾਉਣਾ ਆ।
ਦ੍ਰਿਸ਼ ਦਰਸਾਇਆ ਗਿਆ ਹੈਗਾ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੈਨੂੰ ਕਿੰਨੇ ਪੈਸੇ ਮਿਲਦੇ ਆ ਇਹ ਢੋਂਗ ਕਰਨ ਦੇ ਲਈ? ਉਹ ਕਹਿੰਦਾ ਹਜ਼ਾਰ ਰੁਪਏ। ਕਹਿੰਦਾ ਮੈਂ ਤੈਨੂੰ ਪੰਜ ਹਜ਼ਾਰ ਲੈ ਕੇ ਦਿਖਾਉਣਾ ਵਾਂ, ਤੇ ਜੋ ਵੀ ਉਹ ਵੀਡੀਓ ਚੱਲਦੀ ਹੈ।
ਜੀ ਜੀ। ਸਾਰੇ ਬਦਨਾਮ ਕਰਨ ਦੀ ਸਾਜ਼ਿਸ਼ ਹੈਗੀ ਆ। ਪਿਛਲੇ ਲੰਮੇ ਸਮੇਂ ਤੋਂ ਲੱਗ ਰਹੇ ਆ ਰਿਹਾ ਕਿ ਕ੍ਰਿਸਚਨ ਜੀ ਇਹ ਬਣਾਉਂਦੇ ਆ ਜੀ, ਕ੍ਰਿਸਚਨ ਜੀ ਪੈਸਾ ਦਿੰਦੇ ਆ ਜੀ, ਲਾਲਚ ਦਿੰਦੇ ਆ ਜੀ, ਜਾਂ ਇੱਦਾਂ ਦੀਆਂ ਚੀਜ਼ਾਂ ਕਰਦੇ ਆ। ਚਾਹੇ ਇੱਦਾਂ ਛੁਪਦੀ ਨਹੀਂ ਆ, ਨਾ ਹੀ ਦੱਬਦੀ ਹੈਗੀ ਆ, ਚਾਹੇ ਜਿੰਨਾ ਮਰਜ਼ੀ ਕੋਈ ਇਨਸਾਨ ਕਰ ਲਵੇ, ਚਾਹੇ ਉਹ ਫਿਲਮਾਂ ਦੇ ਥਰੂ ਕਰ ਲਵੇ ਤੇ ਚਾਹੇ ਕੋਈ ਉੱਦਾਂ ਕਰ ਲਵੇ।
ਪੰਜਾਬ ਦੇ ਵਿੱਚ ਇਸ ਵਕਤ ਚੱਲ ਰਹੀ ਫਿਲਮ Oye bhole Oye ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ, ਕਿਉਂਕਿ ਫਿਲਮ ਦੇ ਵਿੱਚ ਕੁਝ ਅਜਿਹੇ ਦ੍ਰਿਸ਼ ਦਰਸਾਏ ਗਏ ਨੇ ਜਿਸ ਦੇ ਵਿੱਚ ਈਸਾਈ ਭਾਈਚਾਰੇ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਮਾੜਾ ਦਿਖਾਇਆ ਗਿਆ ਹੈ। ਜਿਸ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਈਸਾਈ ਭਾਈਚਾਰਿਆਂ ਦੇ ਵਿੱਚ ਜਿਹੜਾ ਹੈਗਾ ਹੈ ਰੋਸ ਦੇਖਣ ਨੂੰ ਮਿਲ ਰਿਹਾ ਹੈ। ਜਲੰਧਰ ਦੇ ਵਿੱਚ ਐਫ ਆਈ ਆਰ ਹੋਈ ਹੈ, ਸਨਾਵਰ ਭੱਟੀ ਹੋਰੀ ਨਾਲ ਨੇ ਜਿਨ੍ਹਾਂ ਨੇ ਐਫ ਆਈ ਆਰ ਕਰਾਈ ਹੈ। ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭੱਟੀ ਸਾਹਿਬ, ਐਫ ਆਈ ਆਰ ਤਾਂ ਪਹਿਲਾਂ ਵੀ ਬੜੀਆਂ ਹੋਈਆਂ ਨੇ, ਪਰ ਕਾਰਵਾਈ ਨਹੀਂ ਹੁੰਦੀ ਪਈ ਹੈ ਕੋਈ। ਪਹਿਲਾਂ ਤਾਂ ਮੈਂ ਜ਼ਰੂਰ ਇਹ ਜਾਣਨਾ ਚਾਹੂੰਗਾ, ਕਾਰਵਾਈ ਕਿਉਂ ਨਹੀਂ ਹੁੰਦੀ ਪਈ ਹੈ? ਐਫ ਆਈ ਆਰ ਤਾਂ ਕਾਫੀ ਕੱਟੀਆਂ ਗਈਆਂ, ਪਹਿਲਾਂ ਵੀ ਕੱਟੀਆਂ ਗਈਆਂ ਨੇ, ਕਾਰਵਾਈ ਕੀ ਨਹੀਂ ਹੁੰਦੀ? ਹੁਣ ਤੁਸੀਂ ਐਫ ਆਈ ਆਰ ਕਟਾਈ ਹੈ, ਕਾਰਵਾਈ ਹੋਵੇਗੀ?
ਦੇਖੋ ਜੀ, ਅਸੀਂ ਕਾਰਵਾਈ ਨੰਬਰ ਇੱਕ ਤਾਂ ਇਹ ਆ ਕਿ ਹੁੰਦੀ ਨਹੀਂ ਹੈ, ਇਹਦਾ ਮਤਲਬ ਇਹ ਆ ਕਿ ਆਪਾਂ ਉਹਦੇ ਉੱਤੇ ਨਾ ਪ੍ਰੋਪਰਲੀ ਉਹਦਾ ਪਿੱਛਾ ਨਹੀਂ ਕਰਦੇ। ਇਹਦੇ ਵਿੱਚ ਅਸੀਂ ਜਿਹੜੀ ਐਫ ਆਈ ਆਰ ਸਾਡੇ ਵੱਲੋਂ ਕੀਤੀ ਗਈ ਆ, ਅਸੀਂ ਡੇ ਵਨ ਤੋਂ ਇਸ ਗੱਲ ਦੇ ਉੱਤੇ ਖੜੇ ਆ, ਅੜਿੱਗ ਆ ਕਿ ਅਸੀਂ ਇਹਦੇ ਉੱਤੇ ਜਿਹੜੀ ਪ੍ਰੋਪਰਲੀ ਕਾਰਵਾਈ ਕਰਾਣੀ ਆ ਔਰ ਉਸ ਇਨਸਾਨ ਨੂੰ ਅਰੈਸਟ ਵੀ ਕਰਾਉਣਾ ਆ ਜਿਨ੍ਹਾਂ ਨੇ ਇਹ ਚੀਜ਼ ਕੀਤੀ ਆ। ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਵਾ, ਉਹ ਚੱਲ ਰਿਹਾ ਵਾ, ਜਿਹਦੇ ਕਰਕੇ ਪੁਲਿਸ ਪ੍ਰਸ਼ਾਸਨ ਕਾਫੀ ਬਿਜ਼ੀ ਆ ਔਰ ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ ਕਿ ਪ੍ਰਸ਼ਾਸਨ ਬਿਜ਼ੀ ਹੋਣ ਦੇ ਕਰਕੇ ਔਰ ਜਿਹੜਾ ਇਹ ਪ੍ਰੋਗਰਾਮ ਅੱਛੇ ਤਰੀਕੇ ਨਾਲ ਸੰਪੰਨ ਹੋ ਜਾਵੇ ਪ੍ਰਕਾਸ਼ ਦਿਹਾੜਾ, ਔਰ ਉਹਦੇ ਸਬੰਧ ਵਿੱਚ ਅਸੀਂ ਥੋੜ੍ਹਾ ਡਿਲੇ ਪਾਇਆ ਔਰ ਇਹ ਸੈਟਰਡੇ ਸੰਡੇ ਕਰਕੇ ਹੀ ਆ, ਮੰਡੇ ਤੋਂ ਹਰ ਇੱਕ ਚੀਜ਼ ਰੈਗੂਲਾਈਜ਼ ਹੋ ਜਾਣੀ ਆ। ਅਸੀਂ ਮੰਡੇ ਨੂੰ ਸੀ ਪੀ ਸਾਹਿਬ ਨੂੰ ਮਿਲ ਕੇ ਇਹਦੇ ਉੱਤੇ ਪ੍ਰੋਪਰ ਤਰੀਕੇ ਨਾਲ ਅਮਲੀ ਜਾਮਾ ਪਵਾ ਕੇ ਤੇ ਇਹਦੇ ਉੱਤੇ ਕਾਰਵਾਈ ਕਰਵਾਉਣੀ ਆ ਔਰ ਜਿਹੜੀ ਪਿਕਚਰ ਹੈਗੀ ਆ ਉਹਨੂੰ ਬੈਨ ਕਰਵਾਉਣਾ ਆ।
ਫਿਲਮ ਦੇ ਵਿੱਚ ਦ੍ਰਿਸ਼ ਦਰਸਾਇਆ ਗਿਆ ਹੈਗਾ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੈਨੂੰ ਕਿੰਨੇ ਪੈਸੇ ਮਿਲਦੇ ਆ ਇਹ ਢੋਂਗ ਕਰਨ ਦੇ ਲਈ? ਉਹ ਕਹਿੰਦਾ ਹਜ਼ਾਰ ਰੁਪਏ। ਕਹਿੰਦਾ ਮੈਂ ਤੈਨੂੰ ਪੰਜ ਹਜ਼ਾਰ ਲੈ ਕੇ ਦਿਖਾਉਣਾ ਵਾਂ, ਤੇ ਜੋ ਵੀ ਉਹ ਵੀਡੀਓ ਚੱਲਦੀ ਹੈਗੀ ਹੈ।
ਜੀ ਜੀ।
ਇਹ ਸੀਨ ਕਿਉਂ ਦਰਸਾਇਆ ਗਿਆ? ਕੀ ਲੱਗਦਾ ਹੈ ਇਹ ਮਨਸ਼ਾ ਕੀ ਹੋਵੇਗੀ ਸੀਨ ਦਰਸਾਉਣ ਦੀ?
ਸਾਰੇ ਬਦਨਾਮ ਕਰਨ ਦੀ ਸਾਜ਼ਿਸ਼ ਹੈਗੀ ਆ। ਜਿਸ ਤਰੀਕੇ ਨਾਲ ਆਰੋਪ ਪ੍ਰਤਿਆਰੋਪ ਪਿਛਲੇ ਲੰਮੇ ਸਮੇਂ ਤੋਂ ਲੱਗ ਰਹੇ ਆ ਰਹੇ ਆ ਕਿ ਕ੍ਰਿਸਚਨ ਜੀ ਇਹ ਬਣਾਉਂਦੇ ਆ ਜੀ, ਕ੍ਰਿਸਚਨ ਜੀ ਪੈਸਾ ਦਿੰਦੇ ਆ ਜੀ, ਲਾਲਚ ਦਿੰਦੇ ਆ ਜੀ, ਜਾਂ ਇੱਦਾਂ ਦੀਆਂ ਚੀਜ਼ਾਂ ਕਰਦੇ ਆ, ਜਿਹੜਾ ਕਿ ਅੱਜ ਤੱਕ ਨਾ ਤਾਂ ਕਿਤੇ ਕੋਈ ਇਹੋ ਜਿਹਾ ਮਾਮਲਾ ਦਰਜ ਹੋਇਆ, ਪੰਜਾਬ ਦੀ ਨਹੀਂ ਮੈਂ ਗੱਲ ਕਰਦਾ, ਪੂਰੇ ਇੰਡੀਆ ਦੀ ਗੱਲ ਕਰਦਾ, ਨਾ ਕਿਤੇ ਕੋਈ ਧਰਮ ਪਰਿਵਰਤਨ ਦਾ ਅਜਿਹਾ ਮਾਮਲਾ ਦਰਜ ਹੋਇਆ ਜਿੱਥੇ ਪੈਸਾ ਦਿੱਤਾ ਗਿਆ ਹੋਵੇ, ਨਾ ਕਿਤੇ ਅਜਿਹਾ ਮਾਮਲਾ ਦਰਜ ਹੋਇਆ ਕਿ ਝੂਠੀ ਗਵਾਹੀ ਦਿੱਤੀ ਗਈ ਹੋਵੇ ਕਿਸੇ ਵੱਲੋਂ ਕਿ ਪੈਸੇ ਦੇ ਕੇ ਦਿੱਤੀ ਗਈ ਹੋਵੇ। ਇਹ ਇੱਕ ਮਨ ਘੜਤ ਤੇ ਇੱਕ ਸਾਜ਼ਿਸ਼ ਦੇ ਅਧੀਨ ਇਹ ਚੀਜ਼ ਕੀਤੀ ਗਈ।
ਇੱਕ ਇਸ ਤਰੀਕੇ ਨਾਲ ਕਿ ਕਿਸ ਤਰੀਕੇ ਨਾਲ ਆਪਾਂ ਕ੍ਰਿਸਚੀਅਨ ਕਮਿਊਨਿਟੀ ਨੂੰ ਟਾਰਗੇਟ ਕਰਕੇ ਬਦਨਾਮ ਕਰੀਏ। ਸੱਚਾਈ ਜਿਹੜੀ ਹੈਗੀ ਆ, ਸੱਚਾਈ ਇੱਦਾਂ ਛੁਪਦੀ ਨਹੀਂ ਆ, ਨਾ ਹੀ ਦੱਬਦੀ ਹੈਗੀ ਆ, ਚਾਹੇ ਜਿੰਨਾ ਮਰਜ਼ੀ ਕੋਈ ਇਨਸਾਨ ਕਰ ਲਵੇ, ਚਾਹੇ ਉਹ ਫਿਲਮਾਂ ਦੇ ਥਰੂ ਕਰ ਲਵੇ ਤੇ ਚਾਹੇ ਕੋਈ ਉੱਦਾਂ ਕਰ ਲਵੇ। ਇੱਕ ਬਦਨਾਮ ਕਰਨ ਦੀ ਸਾਜ਼ਿਸ਼ ਹੈਗੀ ਆ ਔਰ ਇਹੋ ਜਿਹੇ ਪਰਦਿਆਂ ਨੂੰ ਅਸੀਂ ਚੱਕਦੇ ਹੈਗੇ ਸੀਗੇ, ਚੱਕਦੇ ਹੈਗੇ ਆ ਤੇ ਚੱਕਦੇ ਰਵਾਂਗੇ।
ਪਹਿਲੀ ਫਿਲਮ ਨਹੀਂ ਹੈਗੀ ਹੋਰ ਵੀ ਕਾਫੀ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਇਹ ਸੀਨ ਹੋਇਆ।
ਜੀ,
ਕਾਰਨ ਕੀ ਲੱਗਦਾ ਹੈ ਕਿ ਹਰੇਕ ਫਿਲਮ ਦੇ ਵਿੱਚ ਇਹ ਸੀਨ ਹਮੇਸ਼ਾ ਘੜਿਆ ਜਾਂਦਾ ਹੈ? ਕੋਈ ਇਸ ਦੇ ਪਿੱਛੇ ਪੋਲੀਟੀਕਲ ਹੈਗਾ ਹੈ ਵੈਂਡੇਟਾ ਜਾਂ ਫਿਰ ਕੋਈ ਹੋਰ ਕਾਰਨ ਲੱਗਦਾ ਤੁਹਾਨੂੰ?
ਦੇਖੋ ਭਾਜੀ, ਪਹਿਲੀ ਗੱਲ ਤਾਂ ਜਿੱਦਾਂ ਤੁਸੀਂ ਪਹਿਲਾਂ ਕਹਿੰਦੇ ਕੋਈ ਫਿਲਮ, ਮੈਨੂੰ ਤਾਂ ਮੈਂ ਕੋਈ ਫਿਲਮ ਦੇਖੀ ਨਹੀਂ ਪਹਿਲਾਂ ਕੋਈ ਇੱਦਾਂ ਦੀ ਕਿ ਜਿਹਦੇ ਵਿੱਚ ਇਹ ਇਹੋ ਜਿਹਾ ਕੋਈ ਸੀਨ ਦਰਸਾਇਆ ਗਿਆ ਹੋਵੇ ਕਿ ਪੈਸੇ ਦਿੱਤੇ ਆ ਜਾਂ ਇਹ ਆ ਤਾਂ ਇਹ।
ਮੈਂ ਤੁਹਾਨੂੰ ਦੱਸ ਦਿੰਦਾ, ਬੜੀ ਬੜੀਆਂ ਫਿਲਮਾਂ ਨੇ।
ਓਕੇ, ਚਲੋ ਚਲੋ ਮੈਂ ਨਹੀਂ ਦੇਖੀ। ਬਾਕੀ ਰਹੀ ਗੱਲ ਜੇ ਇਹ ਆ, ਦੇਖੋ ਐਂਟੀ ਕ੍ਰਾਈਸਟ ਅਗਰ ਜਿਹੜੇ ਕੋਈ ਲੋਕ ਨੇ, ਸਾਡਾ ਜਿਹੜਾ ਦੇਸ਼ ਹੈਗਾ ਨਾ, ਉਹ ਸੈਕੂਲਰਿਜ਼ਮ ਦਾ ਦੇਸ਼ ਆ। ਜਿਹੜਾ ਮਰਜ਼ੀ ਇਨਸਾਨ ਜਿਹੜੇ ਮਰਜ਼ੀ ਧਰਮ ਦੇ ਵਿੱਚ ਚਾਹਵੇ ਉਹ ਜਾ ਸਕਦਾ, ਉਹਦੀ ਸਵੈ ਇੱਛਾ ਆ। ਉਹ ਸਵੇਰੇ ਇੱਕ ਧਰਮ ਦੇ ਵਿੱਚ ਆ ਤੇ ਸ਼ਾਮ ਨੂੰ ਜਿਹੜੇ ਮਰਜ਼ੀ ਧਰਮ 'ਚ ਜਾ ਸਕਦਾ ਵਾ, ਇਹ ਉਹਦੀ ਸਵੈ ਇੱਛਾ ਹੈਗੀ ਆ। ਲੇਕਿਨ ਇੱਕ ਧਰਮ ਨੂੰ ਟਾਰਗੇਟ ਕਰਕੇ ਬਗੈਰ ਗੱਲ ਤੋਂ ਇਹੀ ਆਰੋਪ ਲਗਾਈ ਜਾਣੇ, ਔਰ ਇਸ ਇਹ ਇਹਨਾਂ ਆਰੋਪਾਂ ਦੇ ਨਾਲ ਕਿਤੇ ਇਹ ਨਹੀਂ ਆ, ਅੱਜ ਵੀ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਜਿੱਥੇ ਮਤਲਬ ਜਿੰਨੇ ਸਾਡੇ ਚਰਚਸ ਹੈਗੇ ਆ, ਜਿੰਨੀਆਂ ਸਭਾਵਾਂ ਮੈਗਾ ਚਰਚਸ ਹੈਗੇ ਆ, ਉਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਨੇ। ਇਸੇ ਤਰੀਕੇ ਸਾਡੀ ਡਿਨੋਮੀਨੇਸ਼ਨਸ, ਇਹਦੇ ਨਾਲ ਇਹ ਨਹੀਂ ਹੈ ਕਿ ਸਾਨੂੰ ਸਪਰਿੰਗ ਜਿਹੜਾ ਹੁੰਦਾ ਵਾ ਉਹਨੂੰ ਜਿੱਦਾਂ ਦਬਾਉਣ ਦੀ ਕੋਸ਼ਿਸ਼ ਕਰੋਗੇ ਓਨਾ ਹੀ ਉੱਚਾ ਉਛਲਦਾ ਆ। ਲੇਕਿਨ ਇਹ ਮਨ ਘੜਤ ਤੇ ਇਹਨਾਂ ਦੀਆਂ ਬਗੈਰ ਗੱਲ ਤੋਂ ਇੱਕ ਸਾਜ਼ਿਸ਼ਾਂ ਦੇ ਤਹਿਤ ਇਹ ਇਲਜ਼ਾਮ ਜਿਹੜੇ ਲਗਾਏ ਜਾ ਰਹੇ, ਜਿਹੜੇ ਕਿ ਬੜੇ ਹੀ ਨਿੰਦਣਯੋਗ ਨਾ ਤੇ ਘਟੀਆ ਹਰਕਤਾਂ ਨੇ ਇਹਨਾਂ ਦੀਆਂ।
ਅੱਛਾ, ਕੀ ਲੱਗਦਾ ਹੈ ਫਿਲਮ ਦੇ ਵਿੱਚ ਜਿਵੇਂ ਦ੍ਰਿਸ਼ ਦਿਖਾਇਆ ਗਿਆ ਹੈਗਾ ਹੈ, ਫਿਲਮ ਨੂੰ ਪ੍ਰਮੋਟ ਬੜਾ ਕੀਤਾ ਜਾ ਰਿਹਾ ਹੈ, ਜੋ ਵੀ ਹੈਗਾ ਹੈ ਸਭ ਕੁਝ ਹੁਣ ਆਲ ਓਵਰ ਹੋ ਰਿਹਾ ਹੈ, ਸਿਨੇਮਾ ਘਰਾਂ ਦੇ ਵਿੱਚ ਵੀ ਲੱਗੀ ਹੋਈ ਹੈ, ਕੀ ਲੱਗਦਾ ਹੈ ਇਸ ਦੇ ਨਾਲ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਪਹਿਲਾਂ ਤਾਂ ਸਮਝਦਾ ਸੀਗਾ ਕਿ ਜੇ ਫਿਲਮ ਆਈ ਆ ਕਿ ਬੜੇ ਅੱਛੇ ਤਰੀਕੇ ਦੇ ਨਾਲ ਨਾ, ਜਿਹਦੇ ਨਾਲ ਇੱਕ ਚਲੋ ਲੋਕਾਂ ਨੂੰ ਇੱਕ ਰਾਹਤ ਮਿਲੂਗੀ, ਲੋਕਾਂ ਨੂੰ ਇੱਕ ਚਲੋ ਇੱਕ ਕਮੇਡੀ ਪਿਕਚਰ ਆ ਜਾਂ ਇਹਦੇ ਵਿੱਚ ਕੋਈ ਹਰ ਹਮੇਸ਼ਾ ਇੱਕ ਪਿਕਚਰ ਦਾ ਨਾ ਕੋਈ ਨਾ ਕੋਈ ਥੀਮ ਜਾਂ ਕੋਈ ਨਾ ਕੋਈ ਮੈਸੇਜ ਹੁੰਦਾ ਆ। ਲੇਕਿਨ ਇਹਨਾਂ ਨੇ ਤਾਂ ਮੈਸੇਜ ਉਲਟ ਪੁਲਟ ਕਰ ਦਿੱਤਾ, ਸਾਡੀ ਆਪਸੀ ਸਦਭਾਵਨਾ ਨੂੰ ਠੇਸ ਪਹੁੰਚਾ ਦਿੱਤੀ ਆ, ਆਪਸੀ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਸਮੁਦਾਇ ਨੂੰ, ਕਿਸੇ ਧਰਮ ਨੂੰ ਇੱਕ ਸ਼ੱਕ ਦੀ ਨਜ਼ਰ ਦੇ ਪਹਿਲੂ ਦੇ ਨਾਲ ਉਹਨਾਂ ਦੇ ਵਿੱਚ ਪਵਾ ਦਿੱਤਾ ਗਿਆ, ਜਿਹੜਾ ਕਿ ਬੜਾ ਮਾੜਾ ਚੀਜ਼ ਹੈਗੀ ਆ। ਇਹਦੇ ਨਾਲ ਕੋਈ ਮੈਸੇਜ ਬਹੁਤ ਵਧੀਆ ਨਹੀਂ ਗਿਆ। ਜੇ ਇੱਕ ਜਿੱਥੇ ਇੱਕ ਕ੍ਰਿਸਚਨ ਕਮਿਊਨਿਟੀ ਆ, ਜੇ ਉਹਦੇ ਮਨਾਂ ਨੂੰ ਠੇਸ ਪਹੁੰਚੀ ਆ, ਤੇ ਮੈਂ ਸਮਝਦਾ ਜਿੱਥੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਏ, ਸਾਰੇ ਧਰਮਾਂ ਦਾ ਆਦਰ ਸਤਿਕਾਰ ਕਰਨ ਵਾਲੇ ਲੋਕ ਆ, ਉਹਨਾਂ ਦੇ ਮਨਾਂ ਨੂੰ ਵੀ ਇਹਨਾਂ ਨੇ ਠੇਸ ਪਹੁੰਚਾਈ ਆ, ਜਿਹੜੀ ਕਿ ਬੜੀ ਮਾੜੀ ਗੱਲ ਹੈਗੀ ਆ। ਔਰ ਇਹੋ ਜਿਹੀਆਂ ਚੀਜ਼ਾਂ ਤੋਂ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਆਪਣੀ ਖਿਆਤੀ ਪਾਉਣ ਦੇ ਲਈ, ਆਪਣੇ ਆਪ ਨੂੰ ਹਾਈਲਾਈਟ ਜ਼ਿਆਦਾ ਕਰਨ ਦੇ ਲਈ, ਆਪਣੀ ਪਿਕਚਰ ਨੂੰ ਜ਼ਿਆਦਾ ਚਲਾਉਣ ਦੇ ਲਈ ਇਹੋ ਜਿਹੇ ਕੰਟਰੋਵਰਸ਼ੀਅਲ ਸੀਨ ਪਾਣੇ ਇਹਨਾਂ ਨੂੰ ਬੰਦ ਕਰਨੇ ਚਾਹੀਦੇ ਆ, ਜਿਹੜਾ ਕਿ ਬਹੁਤ ਮਾੜਾ ਗੱਲ ਆ। ਔਰ ਸੈਂਸਰ ਬੋਰਡ ਨੂੰ ਵੀ ਇਹਨਾਂ ਇਹੋ ਜਿਹੀਆਂ ਚੀਜ਼ਾਂ 'ਤੇ ਧਿਆਨ ਦੇਣਾ ਚਾਹੀਦਾ ਆ ਕਿ ਜਿੱਥੇ ਇਹੋ ਜਿਹੀਆਂ ਚੀਜ਼ਾਂ ਨੂੰ ਅੱਖੋਂ ਪਰੋਖੇ ਕਰਕੇ ਉਹਨਾਂ ਨੇ ਇਸ ਚੀਜ਼ ਨੂੰ ਪਾਸ ਕਰ ਦਿੱਤਾ।
ਮੈਂ ਇੱਕ ਗੱਲ ਨੂੰ ਸਮਝਦਾ ਕਿ ਆਪਾਂ ਨਾ ਜਦੋਂ ਕਿਸੇ ਵਿਅਕਤੀ ਵਿਸ਼ੇਸ਼ ਤੇ ਜੇ ਆਪਾਂ ਕਿਸੇ ਦੀ ਡਾਕੂਮੈਂਟਰੀ ਵੀ ਬਣਾਉਂਦੇ ਆ ਤੇ ਉਸ ਉਹਦੇ ਬਾਰੇ ਪ੍ਰੋਪਰ ਤਰੀਕੇ ਦੇ ਨਾਲ ਜਾਣਦੇ ਆ, ਉਸ ਇਨਸਾਨ ਦੇ ਬਾਰੇ, ਉਹਦੇ ਵਿਅਕਤਿਤਵ ਬਾਰੇ, ਉਹਦੇ ਪੂਰੇ ਇੱਕ ਇਨਸਾਨ ਆ ਉਹ, ਉਹਦੇ ਵਿਅਕਤਿਤਵ ਬਾਰੇ, ਉਹਦੇ ਸਿਸਟਮ ਦੇ ਬਾਰੇ ਹਰ ਇੱਕ ਚੀਜ਼ ਜਾਣਦੇ ਆ, ਇਹ ਕਿੱਦਾਂ ਤੁਰਦਾ, ਕਿੱਦਾਂ ਚੱਲਦਾ, ਕਿੱਦਾਂ ਪਾਨਾ। ਜਿਹਦੀ ਐਗਜ਼ਾਮਪਲ ਆਪਾਂ ਲਾਸਟ ਟਾਈਮ ਦੇ ਵਿੱਚ ਐਮ ਐਸ ਧੋਨੀ ਦੀ ਫਿਲਮ ਦੇਖ ਸਕਦੇ ਹਾਂ, ਉਹਦੇ ਵਿੱਚ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਫਿਲਮ ਬਣੀ ਆ, ਉਹ ਦੇਖ ਸਕਦੇ ਹਾਂ, ਅਟਲ ਬਿਹਾਰੀ ਵਾਜਪੇਈ ਜੀ ਤੇ ਬਣੀ ਆ, ਉਹ ਫਿਲਮ ਦੇਖ ਸਕਦੇ ਹਾਂ। ਮਤਲਬ ਉਹਨਾਂ ਦੇ ਉੱਤੇ ਫਿਲਮਾਂ ਬਣਾਈਆਂ ਤੇ ਉਹਨਾਂ ਦਾ ਪ੍ਰੋਪਰ ਆਚਰਣ, ਪ੍ਰੋਪਰ ਕਰੈਕਟਰ, ਪ੍ਰੋਪਰ ਉਹਨਾਂ ਦੀ ਰੂਪ ਰੇਖਾ ਤਿਆਰ ਕੀਤੀ, ਦੇਖੀ, ਉਹਨਾਂ ਨੂੰ ਜਾਂਚਿਆ, ਉਹਨੂੰ ਆਪਣੇ ਅੰਦਰ ਲਿਆ, ਤਾਂ ਫਿਰ ਉਹਨਾਂ ਨੇ ਉਸ ਚੀਜ਼ ਨੂੰ ਪੇਸ਼ ਕੀਤਾ ਔਰ ਸੈਂਸਰ ਬੋਰਡ ਨੇ ਵੀ ਉਹਨੂੰ ਪਾਰਿਤ ਕੀਤਾ। ਇੱਥੇ ਤੱਕ ਧਰਮ ਦੀ ਗੱਲ ਆ, ਜਿਨ੍ਹਾਂ ਦੇ ਕਿੰਨੇ ਫਾਲੋਅਰਸ ਨੇ ਆਲ ਓਵਰ ਵਰਲਡ ਦੇ ਵਿੱਚ, ਔਰ ਉਹਨੂੰ ਟਾਰਗੇਟ ਕਰ ਕਰ ਲੈਣਾ ਔਰ ਉਹਨੂੰ ਇਸੇ ਤਰੀਕੇ ਨਾਲ ਜਾਂਚਣਾ ਨਹੀਂ, ਇਹ ਬੜੀ ਮਾੜੀ ਗੱਲ ਹੈਗੀ ਆ। ਔਰ ਇਹ ਇਹਨਾਂ ਨੂੰ ਇਹ ਜਾਂਚਣਾ ਚਾਹੀਦਾ ਸੀਗਾ ਤੇ ਅੱਜ ਸ਼ਾਇਦ ਇਹ ਨੌਬਤ ਨਾ ਆਉਂਦੀ।
ਆਖਰੀ ਪ੍ਰਸ਼ਨ ਹੀ ਹੈ ਮੇਰਾ, ਤੁਸੀਂ ਪਰਚਾ ਕਰਾ ਦਿੱਤਾ ਹੈਗਾ ਹੈ, ਕਾਰਵਾਈ ਹੋਵੇਗੀ ਹੁਣ ਐਕਟਰ ਦੇ ਉੱਤੇ, ਨਿਰਦੇਸ਼ਕ ਦੇ ਉੱਤੇ?
ਬਿਲਕੁਲ ਕਾਰਵਾਈ ਹੋਵੇਗੀ ਜੀ, ਕਾਰਵਾਈ ਹੋਵੇਗੀ ਔਰ ਕਾਰਵਾਈ ਅਸੀਂ ਕਰਵਾਵਾਂਗੇ ਵੀ। ਜਿੱਥੇ ਸਾਨੂੰ ਪ੍ਰਸ਼ਾਸਨ ਤੇ ਯਕੀਨ ਆ, ਉੱਥੇ ਸਾਡੀ ਲੀਗਲ ਜਿਹੜੀ ਟੀਮ ਹੈਗੀ ਆ ਉਹ ਵੀ ਸਾਡੇ ਨਾਲ ਆ। ਸਾਡੇ ਕੋਲ ਸਾਡੇ ਆਪਣੇ ਲਾਇਰਸ ਹੈਗੇ ਆ ਜਿਨ੍ਹਾਂ ਦੇ ਨਾਲ ਲਗਾਤਾਰ ਮੇਰੀ ਗੱਲਬਾਤ ਚੱਲ ਰਹੀ ਆ ਔਰ ਅਸੀਂ ਇਹਨਾਂ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਐਕਸ਼ਨ ਲਵਾਂਗੇ, ਚਾਹੇ ਉਹ ਸਾਨੂੰ ਪ੍ਰਸ਼ਾਸਨਿਕ ਤੌਰ ਦੇ ਉੱਤੇ ਲੈਣਾ ਪਵੇ, ਚਾਹੇ ਉਹ ਸਾਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ। ਤੀਜਾ step end of the day ਹੁੰਦਾ ਵਾ ਜਿਹੜਾ ਸਾਡਾ ਅਧਿਕਾਰ ਹੈਗਾ ਵਾ ਪ੍ਰੋਟੈਸਟ ਕਰਨ ਦਾ, ਜਾਂ ਸਾਨੂੰ ਪ੍ਰੋਟੈਸਟ ਦੇ ਤਰੀਕੇ ਦੇ ਨਾਲ ਇਹ ਹੱਕ ਜਿਹੜਾ ਸਾਡਾ ਲੈਣਾ ਪਵੇ, ਉਹ ਅਸੀਂ ਲਵਾਂਗੇ ਔਰ ਇਹਨਾਂ ਨੂੰ ਗ੍ਰਿਫਤਾਰ ਕਰਵਾਵਾਂਗੇ।
ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ, ਮੈਂ ਸ਼ਾਇਦ ਇੰਟਰਵਿਊ ਤੁਸੀਂ ਵੀ ਸੁਣੀ ਹੋਵੇਗੀ, ਕਿਹਾ ਜਾ ਰਿਹਾ ਹੈ ਕਿ ਦਸ ਬੰ ਦਸ ਪੰਦਰਾਂ ਬੰਦੇ ਮਿਲ ਕੇ ਪਰਚਾ ਕਰਾ ਦਿੰਦੇ ਨੇ ਤੇ ਮਗਰ ਕੋਈ ਨਹੀਂ ਹੁੰਦਾ।
ਸਰ ਜੇ ਮਗਰ ਕੋਈ ਨਹੀਂ ਹੁੰਦਾ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਰੌਲਾ ਪਿਆ। ਵਿਵਾਦਾਂ 'ਚ ਫਿਰ ਕਿੱਦਾਂ ਫਿਲਮ ਆ ਗਈ? ਦਸਾਂ ਪੰਦਰਾਂ ਬੰਦਿਆਂ ਦੇ ਨਾਲ ਤਾਂ ਵਿਵਾਦਾਂ 'ਚ ਫਿਲਮ ਆਉਂਦੀ ਨਹੀਂ ਹੈ। ਵਿਵਾਦਾਂ 'ਚ ਫਿਲਮ ਤਾਂ ਹੀ ਆਊਗੀ ਨਾ ਜੇ ਇੱਕ ਸਮੁਦਾਇ ਦਾ ਸਮੁਦਾਇ ਖੜਾ ਹੈ।
ਫੇਮ ਕਹਿੰਦੇ ਨੇ ਫੇਮ ਲੈਣ ਦੇ ਲਈ ਪਰਚਾ ਕਰਾ ਦਿੰਦੇ ਨੇ।
ਸਰ ਫੇਮ ਤਾਂ ਉਹ ਲੈ ਰਹੇ ਆ, ਅਸੀਂ ਸੈਲੀਬ੍ਰਿਟੀ ਥੋੜ੍ਹੀ ਹੈਗੇ ਆ। ਸੈਲੀਬ੍ਰਿਟੀ ਤੇ ਉਹ ਨੇ, ਫੇਮ ਤਾਂ ਉਹ ਲੈ ਰਹੇ ਆ। ਫੇਮ ਲੈਣ ਕਰਕੇ ਉਹਨਾਂ ਨੇ ਇਹ ਸੀਨ ਪਾਇਆ। ਅਸੀਂ ਤਾਂ ਜਜ਼ਬਾਤੀ ਆ, ਸਾਨੂੰ ਤਾਂ ਦਰਦ ਆ, ਸਾਡੀ ਕਮਿਊਨਿਟੀ ਦਾ ਮਜ਼ਾਕ ਬਣਾਇਆ ਗਿਆ। ਅਸੀਂ ਅਸੀਂ ਹਰ ਰੋਜ਼ ਨਹੀਂ ਫੇਮ ਲੈਂਦੇ, ਇਹ ਤਾਂ ਹਰ ਰੋਜ਼ ਚਾਹੇ ਐਡਸ ਦੇ ਥਰੂ ਲੈਂਦੇ ਆ, ਚਾਹੇ ਉਹ ਫਿਲਮਾਂ ਦੇ ਥਰੂ ਲੈਂਦੇ ਆ, ਚਾਹੇ ਉਹ ਕੰਟਰੋਵਰਸੀ ਕਰਕੇ ਲੈਂਦੇ ਆ। ਅਸੀਂ ਤਾਂ ਨਹੀਂ ਇਸ ਕੰਟਰੋਵਰਸੀ ਨੂੰ ਪਾਇਆ, ਅਸੀਂ ਬਗੈਰ ਗੱਲ ਤੋਂ Oye bhole Oye ਦੇ ਖਿਲਾਫ ਤਾਂ ਆਪਾਂ ਗਏ ਨਹੀਂ। ਇਹ ਤਾਂ ਇੱਕ ਕੰਟਰੋਵਰਸੀ ਸੀਨ ਪਿਆ ਤਾਂ ਅਸੀਂ ਬਾਹਰ ਆਏ ਹਾਂ, ਅਸੀਂ ਬੋਲੇ ਹਾਂ। ਐਵੇਂ ਅਨ ਨਜਾਇਜ਼ ਜਾਂ ਅਨਨਸੈਸਰੀ ਸਾਨੂੰ ਤਾਂ ਕਿਤੇ ਕਿਤੇ ਇਹੋ ਜਿਹੀ ਕੰਟਰੋਵਰਸੀ ਪਾਉਣ ਦਾ ਸ਼ੌਂਕ ਨਹੀਂ ਹੈਗਾ। ਇਹਨਾਂ ਨੂੰ ਸ਼ੌਂਕ ਹੈਗਾ, ਇਹਨਾਂ ਨੇ ਪਾਈ ਆ ਤੇ ਖਿਆਤੀ ਤਾਂ ਇਹ ਲੈ ਰਹੇ ਆ, ਫੇਮ ਇਹ ਲੈ ਰਹੇ ਆ। ਇਹੀ ਚੱਲ ਰਹੀ ਹੈ ਫਿਲਮ ਅੱਜ, ਜਿੱਦਾਂ ਇੰਟਰਵਿਊ 'ਚ ਉਹੀ ਕਹਿ ਰਿਹਾ ਓਵਰਸੀਜ਼ ਲੱਗੀ ਆ ਫਿਲਮ, ਸਾਡਾ ਹਾਊਸਫੁੱਲ ਜਾ ਰਿਹਾ ਜੀ ਬਾਰ-ਬਾਰ। ਇਹਦਾ ਮਤਲਬ ਫੇਮ ਉਹਨਾਂ ਨੂੰ ਮਿਲਿਆ ਨਾ, ਫੇਮ ਉਹ ਲੈ ਉਹਨਾਂ ਨੇ ਲੈਣ ਕਰਕੇ ਇਹ ਚੀਜ਼ ਕੀਤੀ ਆ, ਨਾ ਕਿ ਅਸੀਂ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸਨਾਵਰ ਭੱਟੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਈਸਾਈ ਆਗੂ ਨੇ, ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਪ੍ਰਸ਼ਾਸਨ ਇਸ ਫਿਲਮ ਦੇ ਉੱਤੇ, ਨਿਰਦੇਸ਼ਕ ਦੇ ਉੱਤੇ, ਐਕਟਰ ਦੇ ਉੱਤੇ ਕਾਰਵਾਈ ਜਲਦ ਤੋਂ ਜਲਦ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਪ੍ਰਦਰਸ਼ਨ ਵੀ ਜਿਹੜਾ ਹੈਗਾ ਉਹ ਕੀਤਾ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.